ਸਾਰਿਆਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਜਿਵੇਂ ਡਾਕਟਰ ਜਲਜੀਤ ਸਿੰਘ ਚੀਮਾ ਸਾਹਿਬ ਨੇ ਸਾਬਕਾ ਕੈਬਨਿਟ ਮਿਨਿਸਟਰ ਨੇ ਤੁਹਾਡੇ ਅੱਗੇ ਸਾਰੀ ਗੱਲ ਰੱਖੀ ਹੈ ਤੁਹਾਨੂੰ ਯਾਦ ਹੋਣਾ ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸੀ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਅਬਜੈਕਸ਼ਨੇਬਲ ਵੀਡੀਓ ਇੱਕ ਮਨਿਸਟਰ ਸਾਹਿਬ ਜੀ ਮੇਰੇ ਕੋਲ ਆਈ ਹੈ ਜਿਹੜੀ ਮੈਂ ਕਿਸੇ ਹਾਲਾਤੇ ਵੀ ਜਨਤਕ ਨਹੀਂ ਕਰ ਸਕਦਾ ਸੀ ਕਈ ਪ੍ਰੈਸ ਵਾਲੇ ਵੀਰਾਂ ਨੇ ਉਦੋਂ ਵੀ ਮੈਨੂੰ ਕਿਹਾ ਕਿ ਸਾਨੂੰ ਵੀਡੀਓ ਦੇ ਦਿਓ ਮੈਂ ਵੀ ਆਪਦੀ ਜ਼ਿੰਮੇਵਾਰੀ ਸਮਝਦਾ ਹਾਂ ਔਰ ਇਹ ਜੀ ਵੀਡੀਓ ਪਬਲਿਕ ਡੋਮੇਨ 'ਚ ਆਵੇ ਇਹ ਮੈਂ ਠੀਕ ਨਹੀਂ ਸਮਝਦਾ ਔਰ ਇਸ ਲਈ ਤੁਹਾਨੂੰ ਯਾਦ ਹੋਊਗਾ ਕਿ ਤੁਹਾਡੇ ਸਾਹਮਣੇ ਲਾਈਵ ਪ੍ਰੋਗਰਾਮ 'ਚ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਅਪੀਲ ਵੀ ਕੀਤੀ ਭਗਵੰਤ ਮਾਨ ਨੂੰ ਕਿ ਮੈਂ ਇਹ ਅਬਜੈਕਟੇਬਲ ਵੀਡੀਓ ਜੋ ਮੇਰੇ ਕੋਲ ਆਈ ਹੈ ਮੈਂ ਤੁਹਾਨੂੰ ਦਿਨਾ ਚਾਹੁੰਦਾ ਮੈਂ ਚੀਫ ਮਿਨਿਸਟਰ ਦੇ ਘਰ ਫੋਨ ਵੀ ਕੀਤਾ 2741322 ਮੈਨੂੰ ਜੋ ਨੰਬਰ ਯਾਦ ਆਉਂਦਾ ਐ ਐਗਜ਼ੈਕਟਲੀ ਜਿਨੇ ਫੋਨ ਚੁੱਕਿਆ ਸਪਰੇਟਰ ਨੇ ਮੈਨੂੰ ਕਿਹਾ ਕਿ ਤੁਸੀਂ ਲਾਈਵ ਸੁਣਿਆ ਕਿ ਸੀਐਮ ਸਾਹਿਬ ਅੰਦਰ ਹੈ ਅਸੀਂ ਗੱਲ ਕਰਾਉਨੇ ਆ ਮਗਰ ਜਦ ਸੀਐਮ ਸਾਹਿਬ ਨੂੰ ਪੁੱਛਿਆ ਗਿਆ ਕਿ ਫੋਨ ਆਇਆ ਅਖੀਰ ਚ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਓਪਰੇਟਰ ਮੈਨੂੰ ਕਹਿੰਦਾ ਸੀਐਮ ਸਾਹਿਬ ਹੈ ਨਹੀਂ ਹੁਣ ਤੁਸੀਂ ਇਹ ਗੱਲ ਮੰਨ ਸਕਦੇ ਹੋ ਕਿ ਓਪਰੇਟਰ ਨੂੰ ਨਾ ਪਤਾ ਹੋਵੇ ਕਿ ਸੀਐਮ ਅੰਦਰ ਹੈ ਘਰ ਦੇ ਕਿ ਸੀਐਮ ਬਾਹਰ ਆਪਰੇਟਰ ਨੂੰ ਪਤਾ ਸੀ ਮਗਰ ਆਪਰੇਟਰ 'ਚ ਇੰਨੀ ਹਿੰਮਤ ਨਹੀਂ ਕਿ ਉਹ ਗੱਲ ਕਰਾ ਦਿੰਦਾ ਮੇਰਾ ਮਕਸਦ ਕੀ ਸੀ ਦੇਖੋ ਕਿਸੇ ਦੀ ਬਦਨਾਮੀ ਕਰਨਾ ਮੇਰਾ ਕੰਮ ਨਹੀਂ ਆਈ ḍੂ ਨਾਟ ਵਾਂਟ ਟੂ ਅੰਬੈਰਸ ਐਨੀ ਵਨ ਹਾਂ ਮਗਰ ਮੇਰੀ ਵੀ ਆਜਾ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ ਜੇ ਮੇਰੇ ਧਿਆਨ 'ਚ ਕੋਈ ਗੱਲ ਆਈ ਹੈ ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾ ਕਿਉਂਕਿ ਉਹਨਾਂ ਦੇ ਵੀ ਜੇਸ ਮਨਿਸਟਰ ਤੇ ਜਾਮਲ ਕੇ ਉਹਦੇ ਵੀ ਗਾ ਪਰਿਵਾਰ ਨਹੀਂ ਮੈਂ ਉਹਨਾਂ ਦੇ ਬੱਚਿਆਂ ਨੂੰ ਬੇਟੀਆਂ ਨੂੰ ਕਿਸੇ ਨੂੰ ਬਾਰਿਸ਼ ਨਹੀਂ ਕਰਨਾ ਚਾਹੁੰਦਾ ਪਰਿਵਾਰ ਨੂੰ ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ ਵੀਡੀਓ ਨੂੰ ਅਬਜੈਕਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਨਿਸਟਰ ਨੂੰ ਡਿਸਮਿਸ ਕਰਨ ਉਸ ਸਪੀਡਤਾ ਦੀ ਗੱਲ ਸੁਣਨ ਔਰ ਕਾਰਵਾਈ ਕਰਨ ਮਗਰ ਅਖੀਰ ਚ ਹੋਇਆ ਕਿ ਕੀ ਚੀਫ ਮਿਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਕੇ ਇੱਕ ਤਰੀਕੇ ਦੇ ਕਿਉਂਕਿ ਸਾਡੀ ਜਿਹੜੀ ਓਪਨ ਡਿਮਾਂਡ ਸੀ ਕਿ ਭਾਈ ਇਹ ਵੀਡੀਓ ਤੁਸੀਂ ਲੈ ਲੋ ਤੇ ਕਾਰਵਾਈ ਕਰ ਲੋ ਬਿਕੋਜ਼ ਵੀ ਆਰ ਕੈਨ ਓਨਲੀ ਬ੍ਰਿੰਗ ਇਨ ਟੂ ਦਾ ਨੋਟਿਸ ਆਫ ਦਾ ਚੀਫ ਮਿਨਿਸਟਰ ਕਿ ਜੇ ਸਾਡਾ ਉਹਨਾਂ ਦੇ ਨੋਟਿਸ 'ਚ ਨਾ ਹੋਵੇ ਕਾਰਵਾਈ ਕਰਨੀ ਐਕਸ਼ਨ ਕਰਨਾ ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ ਉਨ੍ਹਾਂ ਅਨਮੋਲ ਹੀਰਿਆਂ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ ਮਗਰ ਉਸ ਤੋਂ ਬਾਅਦ ਹੋਇਆ ਕਿ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ ਜਦੋਂ ਵੇਖਿਆ ਕਿ ਟਾਰਗੇਟ ਕੀਤੇ ਆ ਥ੍ਰੈਟ ਆਈ ਹਰ ਤਰੀਕੇ ਦੇ ਉਹਨਾਂ ਨੇ ਹਤਕੰਡੇ ਅਪਣਾਏ ਜਦੋਂ ਵੇਖਿਆ ਕਿ ਨਹੀਂ ਮੰਨਦਾ ਫਿਰ ਮਿੰਤਾ ਤੇ ਹੋ ਗਏ ਔਰ ਮੈਂ ਉਹਨੂੰ ਕਿਹਾ ਭਾਈ ਮੇਰੇ ਤੋਂ ਨਾ ਮੈਨੂੰ ਕਹਿੰਦਾ ਮਾਫੀ ਮੰਗ ਲੈਨੇ ਆ ਮੈਂ ਭਰਾ ਮੇਰੇ ਤੋਂ ਮਾਫੀ ਮੰਗਣ ਦੀ ਲੋੜ ਕੋਈ ਨਹੀਂ ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ ਮੁੱਦਾ ਸਿਰਫ ਇਹਨਾ ਕਿ ਤੁਸੀਂ ਪਬਲਿਕ ਸਰਵੰਟ ਹੋ ਤੁਸੀਂ ਇੱਕ ਰਿਸਪਾਂਸਿਬਲ ਪੋਜੀਸ਼ਨ 'ਤੇ ਬੈਠੇ ਹੋ ਗਾਲ ਆਪ ਆਦਮੀ ਪਾਰਟੀ ਬਦਲਾਵ ਦੀ ਕਰਦੀ ਹੈ ਫੋਟੋ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਲਾਉਂਦੀ ਹੈ ਪੱਗ ਦਾ ਰੰਗ ਛੀਦੇ ਆਜ਼ਮ ਸ਼ਹੀਦ ਪੱਗ ਛੀਦੇ ਪੱਗ ਦਾ ਰੰਗ ਦਾ ਨਾਲ ਸਹਾਰਾ ਲੈ ਕੇ ਉਹ ਰੰਗ ਬੰਦੇ ਆ ਮਗਰ ਅੰਦਰ ਉਸ ਕਿੰਨੀ ਬੇਇਬਾਨੀ ਭਰੀ ਹੈ ਇਸ ਗੱਲ ਤੋਂ ਡਾਕਟਰ ਚੀਮਾ ਸਾਹਿਬ ਨੇ ਵੀ ਤੁਹਾਨੂੰ ਦੱਸਤਾ ਕਿ ਪਹਿਲਾ ਲਾਲਚੰਦ ਕਟਾਰੂ ਚੱਕ ਦੀ ਵੀਡੀਓ ਆਈ ਉਸ ਵੀਡੀਓ ਨੂੰ ਸੀਐਮ ਨੂੰ ਭੇਜਤਾ ਸੀਐਮ ਸਾਹਿਬ ਨੇ ਕੀ ਕੀਤਾ ਇਨਸਟੈਡ ਆਫ ਉਸ ਨੌਜਵਾਨ ਜੀ ਨੂੰ ਨੌਕਰੀ ਦਾ ਚਾਸਾ ਦੇ ਕੇ ਇਹ ਵੀਡੀਓ ਉਹਦੇ ਨਾਲ ਇਹ ਜੁਰਮ ਹੋਂਦਾ ਰਿਹਾ ਸੋਸ਼ਲ ਹੋਂਦਾ ਰਿਹਾ ਇਨਸਟੈਡ ਆਫ ਉਹ ਪੀੜਤਾਂ ਦੇ ਮਦਦ ਮਦਦ ਤੇ ਆਉਣ ਦੀ ਜਗਾ ਉਸ ਮਨਿਸਟਰ ਨੂੰ ਇੱਕ ਐਸਆਈਟੀ ਬਣਾਈ ਔਰ ਉਸ ਐਸਆਈਟੀ ਨੇ ਕਲੀਨ ਚਿੱਟ ਦੇਤੀ ਉਹ 2 ਮਹੀਨੇ ਤੱਕ ਬੰਦਾ ਭੱਜਿਆ ਰਿਹਾ ਅਖੀਰ 'ਚ ਉਹਨੇ ਸਟੇਟ ਦੇ ਕਾਬੂ ਆ ਹੀ ਜਾਣਾ ਸੀ ਔਰ ਉਹੀ ਗੱਲ ਹੋਈ ਔਰ ਤੁਹਾਨੂੰ ਕਹਤਾ ਨੀ ਕੰਪਲੇਂਟ ਵਿਟਡਰਾ ਹੋ ਗਈ ਚਲੋ ਵਿਟਡਰਾ ਸਾਫ ਵਾਰੀ ਹੋ ਗਈ ਸਰਕਾਰਾਂ ਬਦਲਣੀਆਂ ਨਹੀਂ ਜਿੰਨਾ ਅਫਸਰਾਂ ਨੇ ਇਸ ਪੁੱਠੇ ਕੰਮ 'ਚ ਸਾਥ ਦਿੱਤਾ ਜਵਾਬ ਦੇਈ ਤਾਂ ਉਹਨਾਂ ਦੀ ਵੀ ਬਣ ਜਾਣੀ ਹੈ ਕਿਸੇ ਨਾ ਕਿਸੇ ਦਿਨ ਸੇਮ ਵੇ ਅੱਜ ਉਸ ਤੋਂ ਬਾਅਦ ਆ ਕੇ ਸਾਹਮਣੇ ਆਇਆ ਵਰ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਆ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ ਉਹਨਾਂ ਨੂੰ ਪਤਾ ਇਹ ਵੀਡੀਓ ਕੀ ਦੀ ਆ ਮਗਰ ਉਹ ਮੂਡ ਚ ਹੀ ਨਹੀਂ ਐਕਸ਼ਨ ਲੈਣ ਦੇ ਬਲਕਿ ਜੀਨੇ ਇਹ ਪੀੜਤਾ ਜੀ ਦਾ ਸੋਚਨ ਹੋਇਆ ਉਹਨੂੰ ਰੈਟ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ ਜਿਵੇਂ ਲਾਲਚੰਦ ਕਟਾਰੂ ਚੱਕ ਦੇ ਕੇਸ ਹੋਈ ਸੀ ਮਗਰ ਕੋਈ ਪ੍ਰੋਪਰਾਈਟੀ ਮੋਰਲ ਪ੍ਰੋਪਰਟੀਊਡ ਮੋਰਲ ਰਿਸਪੋਨਸੀਬਿਲਟੀ ਐਥੀਕਲ ਰਿਸਪੋਨਸੀਬਿਲਟੀ ਕੀ ਇਹ ਜਿਹੇ ਲੋਕ ਝੰਡਾ ਚੁਲਾ ਸਕਦੇ ਆਲੀ ਕੀ ਇਹ ਜਿਹੇ ਲੋਕ 26 ਜਨਵਰੀ ਅਫੀਸ਼ੀਅਲ ਪ੍ਰੋਗਰਾਮ 15 ਅਗਸਤਰ ਕੇ ਇੰਪੋਰਟੈਂਟ ਹਿਸਟੋਰਿਕ ਓਕੇਜਨਸ ਤੇ ਦੇਸ਼ ਤੇ ਕੀ ਇਹ ਜਾ ਕੇ ਹਿੱਸਾ ਲੈ ਸਕਦੇ ਆਰ ਕੱਲੀ ਇਹ ਨਹੀਂ ਤੁਸੀਂ ਵੇਖਿਓ ਔਨ ਫੋਰਨ ਸੋਇਲ ਮੈਂ ਤੁਹਾਨੂੰ ਐਮ ਐਲ ਆਰ ਦੀ ਕਾਪੀ ਦੇ ਰਿਹਾ ਜਿਹਦਾ ਜ਼ਿਕਰ ਚੀਮਾ ਸਾਹਿਬ ਨੇ ਕੀਤਾ ਮਤਲਬ ਇੱਕ ਬੱਚੇ ਦੇ ਨਾਲ ਜਿਹੜਾ ਐਮਐਲਏ ਸੰਦੋਹਾ ਨੇ ਉਹਨੇ ਵੱਧ ਫੈਲੀ ਕੀਤੀ ਸ਼ੌਕਮੀ ਕੀਤੀ ਉਹਦੀ ਐਮਐਲਏ ਦਾ ਰਿਪੋਰਟ ਬਣੀ ਉਹ ਪਹਿਲਾਂ ਵੀ ਕੈਨੇਡਾ ਤੋਂ ਉਹਨੂੰ ਮੋੜਤਾ ਗਿਆ ਐਤ ਕੀ ਫੇਰ ਕੈਨੇਡਾ ਨੇ ਰੋਕ ਲਿਆ ਬਿਕੋਜ਼ ਉਥੇ ਹਿਊਮਨ ਰਾਈਟਸ ਵਾਇਲੇਸ਼ਨਸ ਤੇ ਬਹੁਤ ਸੀਰੀਅਸ ਮਿਊ ਲੈਂਦਾ ਜਾਂਦਾ ਮਗਰ ਇਨਸਟੈਡ ਆਫ ਉਨੂੰ ਵਾਪਸ ਭੇਜਿਆ ਜਾਵੇ ਇੱਥੇ ਐਸਐਸਪੀ ਤੇ ਦਬਾਅ ਬਣਾ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਾਤਾ ਗਿਆ ਔਰ ਉਸ ਐਮਐਲਏ ਨੇ ਉਥੇ ਵਿਆਜ ਚ ਹਿੱਸਾ ਲਿਆ ਔਰ ਜਿਹੜੇ ਜਿਹੜੇ ਵਿਆਜ ਚ ਹਿੱਸਾ ਲੈ ਰਹੇ ਸੀ ਇਹ ਮਤ ਛੇਰ ਕੇ ਸਪੀਕਰ ਦੀ ਫੋਟੋ ਰੋਪੜ ਤੋਂ ਮਨਿਸਟਰ ਹਰਜੋਤ ਬੈਂਸ ਈਟੀਓ ਹਰਪਜਨ ਸਿੰਘ ਈਟੀਓ ਕੈਬਨਟ ਮਨਿਸਟਰ ਦੇ ਨਾਲ ਉਹਦੀ ਨੱਚਦਿਆਂ ਦੀ ਫੋਟੋ ਮੈਂ ਕੱਲ ਟਵੀਟ ਕਰਕੇ ਤੁਹਾਡੇ ਸਾਹਮਣੇ ਰੱਖੀ ਜੇ ਸਰਕਾਰ ਦਾ ਇਹ ਐਟੀਟਿਊਡ ਹੋਵੇ ਕਿ ਉਹ ਸਰਕਾਰ ਤੋਂ ਇਨਸਾਫ ਦੀ ਆਸ ਰੱਖੀ ਜਾ ਸਕਦੀ ਆ ਹ ਜਿਹੜੇ ਸਾਡੇ ਹਰਕੇ ਜਾਂ ਡਾਕਟਰ ਚੀਮਾ ਸਾਹਿਬ ਵਰਗੇ ਜਿਹੜਾ ਇਹ ਜੇ ਮੁੱਦਾ ਉਠਾਉਣ ਸਾਨੂੰ ਤਾਂ ਸਵੇਰੇ ਇੱਕ ਸਿੱਟ ਬਣਾ ਕੇ ਸਾਨੂੰ ਸੱਦਣਾ ਸ਼ੁਰੂ ਕਰਤਾ ਜਾਂਦਾ ਔਰ ਜਿਹੜੇ ਸਿਟ ਦੇ ਮੈਂਬਰ ਉਹ ਕਹਿੰਦੇ ਸੀਐਮ ਦੇ ਖਿਲਾਫ ਨਾ ਬੋਲਿਆ ਕਰੋ ਆ ਮੈਂ ਡਾਕਟਰ ਸਾਹਿਬ ਨੂੰ ਵੀ ਪੁੱਛ ਰਿਹਾ ਸੀ ਹਮਦਰ ਸਾਹਿਬ ਦੀ ਵੀ ਇੱਕ ਇਨਕੁਆਇਰੀ ਦੀ ਸਿਟ ਬਣੀ ਆ ਜੀਤ ਗਰੁੱਪ ਦੀ ਇਹਨਾਂ ਨੂੰ ਵੀ ਚਿੱਠੀਆਂ ਆ ਜਾਂਦੀਆਂ ਨੇ ਉਸ ਵਿੱਚ ਲੈ ਜੇ ਮਤਲਬ ਕਿ ਜਿਹੜਾ ਸ਼ਿਕਾਇਤ ਕਰੇ ਉਸ ਨੂੰ ਕਿਵੇਂ ਦਬਾਉਣਾ ਬਰਾਉ ਬੀਟ ਕਰਨਾ ਔਰ ਇਹ ਕੇਵਲ ਆਪੋਜੀਸ਼ਨ ਪਾਰਟੀ ਦੇ ਲੀਡਰਸ ਨਾਲ ਨਹੀਂ ਇਹ इवन ਮੀਡੀਆ ਹਾਊਸਸ ਨਾਲ ਕੀਤਾ ਜਾ ਰਿਹਾ ਸੋ ਇਹਨਾਂ ਹਾਲਾਤਾਂ 'ਚ ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕਵੈਸਟ ਦੇ ਕੇ ਆਏ ਆ ਕਿ ਪਲੀਜ਼ ਟੇਕ ਐਕਸ਼ਨ ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ ਸੂਬੇ ਦੇ ਇਹ ਕਾਰਕੁਝਾ ਇਹਨਾਂ ਦੇ ਮੰਤਰੀਆਂ ਦੀ ਕਾਰਕੁਝਰੀ ਨਾਲ ਨਹੀਂ ਹੋ ਰਹੀ ਇਹ ਜਾ ਕੇ ਉਹਨ ਕੈਨੇਡੀਅਨ ਸੋਇਲ ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਬਾੜਦੀ ਦੇਸ਼ ਦੁਨੀਆ ਚ ਵੀ ਮੈਸੇਜ ਭੇਜ ਰਹੀ ਹੈ ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ ਇੰਡੀਪੈਂਡੈਂਟ ਇਨਕੁਆਇਰੀ ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਆ ਬਲਕਾਰ ਸਿੰਘ ਦੀ ਉਹਨੇ ਆਪ ਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ ਚ ਅਖੀਰ ਚ ਕੇਸ ਇਹਨਾਂ ਨੂੰ ਵਿਡਰੋਅ ਕਰਨਾ ਪਿਆ ਜਦ ਰੌਲਾ ਪਿਆ ਔਰ ਉਹਨਾਂ ਬੱਚਿਆਂ ਨੂੰ ਇਨਸਪੈਕਟਰਾਂ ਨੂੰ ਨੌਕਰੀ ਮਿਲੀ ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਦੀ ਬਿਕੋਜ਼ ਹੀ ਇਸਨ ਹੈ ਨਾ ਸਰਕਾਰ ਨੇ ਕਰਾਉਣੀ ਹੈ ਤੁਸੀਂ ਜਾ ਚੰਡੀਗੜ੍ਹ ਤੋਂ ਕਰਾ ਲਓ ਤੇ ਜਾ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ ਆ ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ ਇੱਕ ਅਬ ਚਾਰਕ ਤੌਰ ਤੇ ਭੇਜ ਤੋਂ ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ ਕਿਉਂਕਿ ਉੱਥੇ ਤੱਕ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਤੋਂ ਹੁਣਾ ਸਰਕਾਰਾਂ ਬਦਲਦੀਆਂ ਨੇ ਔਰ ਬਦਲਣ ਗਿਆ ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ they will be answerable in public domain nobody is above law aur eh mangal hai ke aaye hai independent inquiry and enanu 26 january nu enanu chandal raun di aagya na dikki jave and enanu cabinet to dismiss karke action liya jave bahut bahut dhanwad sir kya aroop majid sir nahi aroop kya hai jo aapne aaj socha hai video hai badi khatarnak हां जी ऑब्जेक्शनेबल वीडियो है हां जी हां जी अंदर दी आएं जी जी सर ਤੁਸੀਂ ਕਈ ਮਿਨਿਸਟਰ ਦੇ ਨਾਲ ਲਿਖਨੇ ਕਿ ਐਮ ਐਲ اے ਹੈ ਹਰਮਿਤ ਸਿੰਘ ਪਠਾਨ ਮਾਜਰਾ ਉਹਨਾਂ ਦਾ ਵੀ ਨਾਮ ਸਾਹਮਣੇ ਆ ਰਿਹਾ ਰੋਗ ਲੱਗ ਰਿਹਾ ਕਿ ਕੱਲ ਸਾਰੇ ਕੀਵਰ ਉੱਤੇ ਪ੍ਰੈਸ ਕਾਨਫਰੰਸ ਕਰਤੀ ਉਸ ਤੋਂ ਆਪਣੇ ਗੁੰਡੇ ਭੇਜ ਕੇ ਉੱਥੇ ਲੜਾਈ ਝੜਕ ਰਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲ ਰਹੀ ਹੈ ਕਿ ਉਹਦੀ ਆਪਣੀ ਕੰਪਨੀ ਹੈ ਰੈਡਸ ਕਾਉਂਡ মিডিਆ ਪ੍ਰਾਈਵੇਟ ਲਿਮਟਿਡ ਸਰਕਾਰ ਆਪਣੇ ਐਮ ਐਲ اے ਨੂੰ ਵਰਗਾ ਤੇਰੀ ਹੈ ਕਿ ਉਹ ਬੱਚੇ ਨੂੰ ਦੇ ਰਹੀ ਹੈ ਤੁਸੀਂ ਤਾਂ ਕਹਿੰਦੀ ਸੀ ਕਿ ਰੋਜ਼ਗਾਰ ਦੇਵਾਂਗੇ ਦੇਖੋ ਪਠਾਨ ਮਾਜਰਾ ਵੀ ਬਲਕੌਰ ਸਿੰਘ ਦਾ ਭਰਾ ਹੀ ਸਮਝੋ ਉੱਤੇ ਵੀ ਅਲੀਗੇਸ਼ਨ ਬੜੀ ਸੀਰੀਅਸ ਉਹਦੇ ਜਿਨ੍ਹਾਂ ਨਾਲ ਉਹਨਾਂ ਦੇ ਸੰਬੰਧ ਸਨ ਉਹਨਾਂ ਨੇ ਲਾਏ ਆ ਮਤਲਬ ਮੋਰਲ ਔਰ ਐਥੀਕਲ ਇਹਨਾਂ ਸਬਦਾ ਜ਼ੀਰੋ ਹੈ ਬੜਾ ਬੁਰਾ ਹਾਲ ਹੈ ਹੁਣ ਉਹ ਬੰਦਾ ਜੇ ਲਾਈਵ ਪ੍ਰੈਸ ਕਾਨਫਰੈਂਸ 'ਚ ਕਿਵੇਂ ਪ੍ਰੈਸ ਵਾਲਿਆਂ ਨੂੰ ਕੁੱਟ ਸਕਦਾ ਕੇਬਲ ਆਪਰੇਟਰ ਨੂੰ ਕੁੱਟ ਸਕਦਾ ਆਪ ਉਹ ਕੰਪਨੀ ਦਾ ਡਾਇਰੈਕਟਰ ਹੈ ਕਿਵੇਂ ਐਸਐਸਪੀ ਪਟਿਆਲੇ ਨੂੰ ਵਰਤਿਆ ਜਾ ਰਿਹਾ ਵਰਨ ਸ਼ਰਮਾ ਨੂੰ ਇਸ ਨਜਾਇਜ਼ ਪਰਚੇ ਦੇਣ ਤੇ ਇਨਸਾਫ ਨਹੀਂ ਮਿਲ ਰਿਹਾ ਇਹ ਸਭ ਰਿਕਾਰਡ ਦੀ ਗੱਲ ਹੈ देयर इज ਨਥਿੰਗ ਟੂ ਹਾਈਡ অর ਨੌਕਰੀ ਦੇਣੀ ਪੰਜਾਬ ਦੇ ਬੱਚਿਆਂ ਨੂੰ ਨੇ ਮਗਰ ਮਿਲਦੀ ਬਾਹਰ ਦੇਆਂ ਨੂੰ ਆ ਪੰਜਾਬ ਨੂੰ ਨਹੀਂ ਮਿਲਦੀ ਔਰ ਇਹ ਆ ਬਲਕਾਰ ਸਿੰਘ ਦੀ ਵੀ ਜੀ ਮੈਂ ਗੱਲ ਕੀਤੀ ਆ ਇਹਨੇ ਆਪ ਦਾ ਸ਼ਸ਼ੋਭਤ ਵੀਰ ਜਿਹੜਾ ਮੁੰਡਾ ਹੈ ਉਹ ਵੀ ਬਰਾ ਜੇ ਛੇਤੀ ਜੰਤੇ ਕਰ ਦੂ ਕੋਲ ਨੂੰ ਕੰਟਰੈਕਟ ਤੇ ਇੱਕ ਯੂਨੀਵਰਸਿਟੀ ਜਲੰਧਰ ਦੀ ਸਰਕਾਰੀ ਯੂਨੀਵਰਸਿਟੀ ਟੈਕਨੀਕਲ ਯੂਨੀਵਰਸਿਟੀ ਤੇ ਉੱਥੇ ਕੋਸਤੇ 50000 ਦੀ ਤਨਖਾਹ ਨਾਲ ਮੇਰੇ ਕੋਲ ਖਬਰਾਂ ਲਾਤੀ ਐ ਸੋਇਕੇ ਨੌਕਰੀ ਦੀ ਗੱਲ ਪੰਜਾਬ ਦੇ ਬੱਚਿਆਂ ਬੱਚੀਆਂ ਦੀ ਹੋਈ ਮਗਰ ਮਿਲਦੀ ਕੱਲੀ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਉਹਨਾਂ ਦੇ ਵਜ਼ੀਰਾ ਨੂੰ ਕਿਤੇ ਅਮਰਜੀਤ ਸਿੰਘ ਸੰਦੋਆ ਨੇ ਦੇਖੋ ਪੀੜਤ ਤੇ ਯਾਰ ਇਹ ਜਿਹੜਾ ਪੀੜਤ ਹੈ ਨਾ ਪੀੜਤ ਤਾਂ ਸਾਹਮਣੇ ਕੋਈ ਆ ਸਕਦਾ ਜੇ ਐਟਮੋਸਫੇਅਰ ਫ੍ਰੀ ਐਂਡ ਫੇਅਰ ਹੋਵੇ ਜੇ ਐਟਮੋਸਫੇਅਰੀ ਉਹਨੂੰ ਹੋਵੇ ਥ੍ਰੈਟ ਦਾ ਹਲਿਓਰਮੈਂਟ ਦਾ ਤੇ ਫਿਰ ਕਿਸੇ ਪੀੜਤ ਨੇ ਸਾਹਮਣੇ ਆਉਣਾ ਕਿਉਂਕਿ ਕਟਾਰੂ ਚੱਕ ਤੇ ਹੋਰ ਕਿਹਸਾ ਚ ਸਪਸ਼ਟ ਹੋ ਗਿਆ ਮਗਰ ਹੁਣ ਕੱਲੀ ਇਨਸਾਫ ਤੋਂ ਆਉਣ ਦੀ ਗੱਲ ਨਹੀਂ ਇੱਕ ਮੋਰਲ ਐਪਟੀਟਿਊਡ ਵੀ ਹੈ ਕਿਸੇ ਮਨਿਸਟਰ ਦੀ ਆਬਜੈਕਸ਼ਨਲ ਵੀਡੀਓ ਆਵੇ ਕੀ ਉਹਦਾ ਮੰਤਰੀ ਪਦ ਤੇ ਰਹਿਣਾ ਠੀਕ ਹੈ ਕਿ ਇਹ ਬਦਲਾਅ ਦੀ ਗੱਲ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਨੇ ਕੀਤੀ ਸੀ ਔਰ ਜਿਹੜੇ ਮੁੱਦੇ ਉਠਾਉਣ ਉਹਨਾਂ ਤੇ ਤਾਂ ਕਾਰਵਾਈ ਤੇ ਉਹਨਾਂ ਨੂੰ ਦਬ ਕੇ ਵੱਜਲੇ ਸ਼ੁਰੂ ਹੋ ਜਾਂਦੇ ਆ ਅਫਸਰ ਫੋਨ ਕਰਕੇ ਕਹਿੰਦੇ ਆ ਕਿ ਤੁਸੀਂ ਕੀ ਲੈਣਾ ਸੀ ਜੀ ਹੁਣ ਸਿੰਪਲ ਗੱਲ ਸੀਐਮ ਦੀ ਡਾਕਟਰ ਬੋਲੀ 9 ਨੂੰ ਅਸੀਂ ਪ੍ਰੈਸ ਕਾਨਫਰੰਸ ਕੀਤੀ 11 ਨੂੰ ਮੈਨੂੰ ਸੱਦ ਲਿਆ ਮਤਲਬ ਕੀ ਡਰਾ ਲਓ ਧਮਕਾ ਲਓ ਮੁਦਦੇ 라 ਚੁੱਕੋ ਜਿਹੜੇ ਪੰਜਾਬ ਸਰਕਾਰ ਨੂੰ ਅੰਬੈਰਸ ਕਰਦੇ ਆ ਜਿਹੜੇ ਕਮਜ਼ੋਰ ਹੈ ਨਹੀਂ ਕਰਨਗੇ ਜਿਹੜੇ ਆਪ ਦੀ ਡਿਊਟੀ ਸਮਝਦੇ ਆ ਕੀਮਾ ਸਾਹਿਬ ਹੋ ਗਏ ਅਸੀਂ ਸਾਰੇ ਹੋ ਗਏ ਜਾਂ ਦੋ ਚਾਰ ਲੀਡਰ ਹੋਰ ਹੋ ਕੇ ਕਰੀ ਜਾਣਗੇ ਜੀ ਜੀ ਸਬਜੀ ਜੀ ਸਬ ਜੱਟ ਅਮਰਜੀਤ ਜੁਗਵਾਨ ਗਿਆ ਜੀ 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 ਐਮਐਲਏ ਤੇ ਜੀ ਉਹਨਾਂ ਦਾ ਰਾਣੀ ਨਵਾ ਹੋ ਗਿਆ ਸੀਗਾ ਜੀ ਕਿ ਇਹ ਇਹਦਾ ਅਸਲੀ ਇੱਕ ਵੱਡੇ ਜੁਰਮ ਹੈ ਉਹ ਰਾਜੀਨਾਮਾ ਹੀ ਹੈ ਇੱਥੇ ਇੱਥੇ ਆ ਕੇ ਉਹ ਕਸਦਾ ਹੈ ਕਿ ਆਪਣੇ ਆਪ ਹੀ ਇੱਕ ਵੱਡੇ ਜੁਰਮ ਕਰ ਰਿਹਾ ਹੈ ਜਦੋਂ ਕਿ ਉਹ ਜਿਹੜੀ ਅਫੈਂਸ ਹੈ ਉਹ ਰਾਜੀਨਾਮੇ ਦੇ ਕਾਬਿਲ ਨਹੀਂ ਹੈ ਇੱਕ ਬੱਚੇ ਦੇ ਨਾਲ ਬੈਂਕ ਖਾਤੀ ਕਰਕੇ ਰਾਜੀਨਾਮਾ ਕੀਤਾ ਜਾ ਸਕਦਾ ਮੈਂ ਮੈਨੂੰ ਪੁੱਛ ਕਿਸੇ ਕਾਨੂੰਨ ਦੇ ਜਿਹੜੇ ਆ ਆਰਸ਼ਦੀ ਪਲੇਅਰ ਜੀ ਬੈਠੇ ਆ ਇਹਨੂੰ ਪੁੱਛ ਲਓ ਕਿ ਇਹ ਜਿਹੜੀ ਅਫੈਂਸ ਹੈ ਕੰਪਾਊਨੇਬਲ ਨਹੀਂ ਹੁੰਦੀ ਆ ਨਹੀਂ ਇਹੀ ਸਬੂਤ ਹੈ ਕਿ ਬੰਦਾ ਇਹੀ ਸੀ। ਇਹੀ ਸਬੂਤ ਆਪਣੇ ਉਹ ਦੇ ਰਿਹਾ ਕਿ ਬੰਦਾ ਇਹੀ ਸੀ ਕਿਉਂਕਿ ਸਮਝੌਤਾ ਇਹਨਾਂ ਨੇ ਕੀਤਾ। ਸਮਝੌਤਾ ਉਸੇ ਬੱਚੇ ਨਾਲ ਕੀਤਾ ਜਿਹਦੇ ਨਾਲ ਵੱੱਡ ਫੱਜ ਕੀਤੀ। ਜੋ ਲੰਝੜਾ ਹੈਗਾ ਉਹ ਜਿਹੜੀ ਹੈ ਉਹ ਸਾਬਤ ਕਰਦੀ ਹੈ ਜਿਹੜੀ ਐਮਐਨਆਰ ਉਹਦੇ ਵਿੱਚ ਪੂਰਾ ਸਟੈਬਲਿਸ਼ ਹੁੰਦਾ ਕਿ ਕ੍ਰਾਈਮ ਹੋਇਆ। ਇਹਦੇ 'ਚ ਬੱਚਿਆਂ ਦੇ ਖਿਲਾਫ ਕ੍ਰਾਈਮ ਰੋਕਣ ਵਾਸਤੇ ਕਾਨੂੰਨ ਦਿੱਤਾ ਲੱਗੂ ਉਹਨਾਂ ਚ। ਸਦੌਮੀ ਦਾ ਪੱਤਿਆ ਹੋਣਾ ਸੀਗਾ। ਇੱਥੇ 0 ਐਫ ਆਈ ਆਰ ਹੋਣੀ ਸੀ ਨੂਰਪੁਰ ਬੇਦੀ ਦੇ ਵਿੱਚ ਔਰ ਦਿੱਲੀ ਜਾ ਕੇ ਕੇਸ ਉੱਥੇ ਤੇ ਜਾ ਜਾਣਾ ਸੀ ਕਿ ਉੱਥੇ ਕ੍ਰਾਈਮ ਹੋਇਆ ਸੀਗਾ ਉੱਥੇ ਇਨਵੈਸਟਿਗੇਟ ਹੋਣਾ ਸੀ ਜਦੋਂ ਆਪ ਮੰਨ ਰਿਹਾ ਕਿ ਸਮਝੌਤਾ ਹੋਇਆ ਤੇ ਇਹੀ ਤਾਂ ਅਸੀਂ ਕਰ ਰਹੇ ਆ ਇਹ ਸਮਝੌਤੇ ਦੇ ਕਾਬਿਲ ਨਹੀਂ ਸੀ ਬੱਚਾ ਸੀਗਾ ਤੁਸੀਂ ਦਬਾਅ ਪਾ ਕੇ ਸਮਝੌਤਾ ਕਰ ਲੈ ਸਮਝੌਤੇ ਦੀ ਚੀਜ਼ ਕਾਬਿਲ ਨਹੀਂ ਹੈ ਪਰ ਅਕਸਰ ਇਹ ਚੀਜ਼ ਕਿਵੇਂ ਕੰਪਰੋਮਾਈਜ਼ ਕਰ ਦਿੱਤੀ ਅਫਸਰਾਂ ਨੇ ਕਿ ਇਹ ਚੀਜ਼ ਜਿਹੜੀ ਕੰਪਾਉਂਡੇਬਲ ਨਹੀਂ ਹੈ ਉਸ ਅਫੈਂਸ ਦਾ ਕੰਪਰੋਮਾਈਜ਼ ਕੋਈ ਅਫਸਰ ਕਿਵੇਂ ਅਲਾਉ ਕਰ ਸਕਦਾ ਇਹਦੇ ਵਾਸਤੇ ਦਿਲ ਸਭ ਤੋਂ ਨੇ ਕੀਤਾ ਹੋਊਗਾ ਉਹ ਅਨਸਰ ਨਹੀਂ ਤੁਸੀਂ ਆਹ ਵੇਖ ਲਓ ਜੀ ਮੈਂ ਤੁਹਾਨੂੰ ਐਮ ਐਲ ਆਰ ਦੀ ਕਾਪੀ ਭੇਜ ਰਿਹਾ ਜੇ ਇਸ ਕੇਸ ਚ ਐਮ ਐਲ ਆਰ ਹੋ ਗਈ ਔਰ ਮੈਂ ਇਹ ਪੜ ਕੇ ਨਹੀਂ ਸੁਲਾ ਸਕਦਾ ਤੁਹਾਨੂੰ ਐਮ ਐਲ ਆਰ ਚ ਕੀ ਕੁਝ ਆਇਆ ਸੋ ਕੰਪਰੋਮਾਈਜ਼ ਹੋਇਆ ਮਤਲਬ ਕੀ ਐਡਮਿਸ਼ਨ ਹੋ ਗਈ ਕੀ ਸੰਦੋਈ ਸੀ ਉਹ ਬੰਦਾ ਦੂਜਾ ਐਮ ਐਲ ਆਰ ਹੋ ਗਈ ਮੈਡੀਕਲ रिपोर्ट ਆ ਗਈ ਉਹਦੇ ਚ ਸਭ ਕੁਝ ਲਿਖਿਆ ਚੀਮਾ ਸਾਹਿਬ ਇਸ ਨੇ ਆਪ ਵੀ ਤਾਂ ਡਾਕਟਰ ਹੈ ਪੜੀ ਆ ਮਗਰ ਪੜ ਕੇ ਸੁਣਾ ਨਹੀਂ ਸਕਦੇ ਜੋ ਕੁਝ ਐਮਐਲਆਰ ਤੇ ਆਇਆ ਹੁਣ ਜਿਹੜੇ ਅਫਸਰ ਨੇ ਜਾ ਤਾ ਉਹ ਕਲੀਅਰੈਂਸ ਸਰਟੀਫਿਕੇਟ ਵਿਡਰਾ ਕਰਨ ਦੂਜਾ ਜਨਤਕ ਕਰਨ ਕਿ ਮੁੱਖ ਮੰਤਰੀ ਦਾ ਦਬਾਅ ਸੀ ਕਿ ਇਹਨਾਂ ਮੰਤਰੀਆਂ ਦਾ ਦਬਾਅ ਸੀ ਕੋਈ ਹੋਮ ਮਿਨਿਸਟਰ ਮੁੱਖ ਮੰਤਰੀ ਆ ਤੁਸੀਂ ਕੈਨੇਡੀਅਨ ਸੋਇਲ ਤੇ ਜੇ ਇਸ ਕੈਨੇਡਾ ਸਰਕਾਰ ਨੇ ਇਸ ਨੂੰ ਇਸ ਜੁਰਮ ਲਈ ਰੋਕਿਆ ਔਰ ਪਹਿਲਾ ਰਿਪੋਰਟ ਕੀਤਾ ਅੱਜ ਤੁਸੀਂ ਉਹਨਾਂ ਨੂੰ ਮਿਸਲੀਡ ਕਰ ਰਹੇ ਹੋ ਤੁਸੀਂ ਕੀ ਮੈਸੇਜ ਭੇਜ ਰਹੇ ਹੋ ਇੰਡੀਆ ਐਜ਼ ਅ ਨੇਸ਼ਨ ਦਾ ਕਿ ਥਿਸ ਇਜ਼ ਵਾਟ ਵੀ ਸਟੈਂਡ ਫॉर ਮਤਲਬ ਇੱਥੇ ਤਾਂ ਜੋ ਹਾਲਾਤ ਹੈ ਈਵਨ ਔਨ ਫੋਰਨ ਸੋਇਲ ਤੁਸੀਂ ਆਪਣੇ ਬੱਚਿਆਂ ਪ੍ਰਤੀ ਮਾਈਨਰਸ ਪ੍ਰਤੀ ਲੇਡੀਜ਼ ਪ੍ਰਤੀ ਇਹ ਪਹਿਨਾ ਪ੍ਰਤੀ ਕੀ ਸੋਚ ਰੱਖਦੇ ਤੁਸੀਂ ਆਪ ਦਾ ਜਲੂਸ ਕੱਢ ਰਹੇ ਹੋ ਪੰਜਾਬ ਦਾ ਦੇਸ਼ ਦਾ ਜਲੂਸ ਕੱਢਾ ਰਹੇ ਜੀਥੇ ਸਰ ਜਖਰ ਸਾਹਿਬ ਕਹਿੰਦੇ ਹਨ ਕਿ ਨਾਸਿੰਗ ਬਾਦਲ ਬਿਲਕੁਲ ਸਹੀ ਥੇ ਜਬ ਉਹ अकाली दल और बीजेपी का जो अलायंस था वो सिर्फ पॉलिटिकल नहीं था वो कम्युनल हार्मनी के लिए भी था अलायंस जो है पंजाब की और कहते हैं कि रीजनल पार्टी अकाली दल जो है उसका मजबूत होना जरूरी है पंजाब के लिए तो क्या ये माना जाए कि जगत साहब इंडिकेशन दे रहे हैं कि अकाली दल और बीजेपी का अलायंस जो है होने जा रहा है लोकसभा इलेक्शन के लिए बिकॉज़ टुडे इज नॉट दैट फोरम सो आई मैं अलायंस आज बड़े पंजाब दे सीरियस मुद्दे ਉਸ ਮੁੱਦੇ ਤੇ ਅੱਜ ਆਏ ਆ ਲੈ ਕੇ ਤੁਹਾਡੇ ਅੱਗੇ ਔਰ ਮੈਂ ਤੁਹਾਡੇ ਅੱਗੇ ਹੋਰ ਅਪੀਲ ਰੱਖਦਾ ਹਾਂ ਕੱਲ ਪ੍ਰੋਫੈਸਰ ਗੋਵਿੰਦਰ ਪਾਲ ਭੁੱਲਰ ਦੇ ਕੇਸ 'ਚ ਵੀ ਆਮ ਆਦਮੀ ਦਾ ਪ੍ਰਵਕਤਾ ਝੂਠ ਬੋਲ ਰਿਹਾ ਚੋਣਾਂ ਨੇੜੇ ਆ ਰਹੇ ਆ ਮਜੀਠੀਆ ਸਾਹਿਬ ਨਹੀਂ ਝੂਠ ਬੋਲ ਰਿਹਾ ਕਹਿੰਦਾ ਜੀ ਚੇਅਰਮੈਨ ਕੌਣ ਸੀ ਆਪ ਦਾ ਮਨਿਸਟਰ ਉਹ ਜਿਹੜੀ ਸੈਂਟੈਂਸ ਬੋਰਡ ਆ ਜਿਨੇ ਮਾਫੀ ਦੇਣੀ ਸੀ ਤੇ ਕਹਿੰਦਾ ਨਹੀਂ ਜੀ ਇਹ ਤਾਂ ਬੀਜੀਪੀ ਦੇ ਬੰਦੇ ਆ ਸਾਰੇ ਤਾਂ ਉਹਦੇ 'ਚ ਅਫਸਰ ਨੇ ਸਰਕਾਰ ਦਿੱਲੀ ਦੀ ਕਿੰਨੀ ਵਾਰੀ ਸਰਕਾਰ ਬਣੀ ਔਰ ਤੀਜੀ ਵਾਰੀ ਸਰਕਾਰ ਪੜੀ ਆ ਤੁਸੀਂ ਪਹਿਲਾਂ ਰਿਜੈਕਟ ਕੀਤਾ ਮਤਲਬ ਇਸ ਤਰੀਕੇ ਦਾ ਬੰਦੀ ਸਿੰਘਾ ਦੇ ਮੁੱਦੇ ਤੇ ਝੂਠ ਔਰ ਮਿਸਲੀਡਿੰਗ ਸਟੇਟਮੈਂਟਸ ਜੇ ਬਾਕੀ ਭਾਜਪਾ ਦੇ ਆ ਥੋੜੀ ਕੀ ਤੁਸੀਂ ਅੱਖ ਚ ਲਿਖਿਆ ਲਿਆਓ ਕਾਗਜ਼ ਸਾਹਮਣੇ ਰੱਖੋ ਜੇ ਮੁੱਖ ਮੰਤਰੀ ਕਿਉਂ ਨਹੀਂ ਸਟੈਂਡ ਲੈਂਦਾ ਵੈਸੇ ਤਾਂ ਪਬਲਿਕਲੀ ਹਰ ਗੱਲ ਤੇ ਸਟੈਂਡ ਲੈ ਲੈਣਾ ਇਸ ਮੁੱਦੇ ਤੇ ਕਿਉਂ ਨਹੀਂ ਸਟੈਂਡ ਜਕਰ ਸਾਹਿਬ ਨੇ ਬੜਾ ਸੌਫਟ ਕਰਨ ਦਿਖਾਇਆ ਹਾਂਜੀ ਪਾਰਟੀ ਹੈ ਅਕਾਲੀ ਦੋ ਨਾ ਉਹ ਯਾਰ ਇਹ ਅੱਜ ਦਾ ਮੁੱਦਾ ਨਹੀਂ ਚਲੋ ਅਲਾਈਅੰਸ ਇਹ ਤਾਂ ਤੁਹਾਨੂੰ ਵੀ ਪਤਾ ਹੈ ਮਤਲਬ ਇਹ ਕੋਈ ਲੁਕੀ ਚੁਪੀ ਗੱਲ ਥੋੜੀ ਹੈ ਬਾਜਪਾਈ ਸਾਹਿਬ ਔਰ ਬਾਦਲ ਸਾਹਿਬ ਦੀ ਉਸ ਇਕਤਾ ਇਸ ਇਨ ਪਬਲਿਕ ਡੋਮੇਨ ਮਗਰ 무ਵਿੰਗ ਫੋਰਵਰਡ ਪੰਜਾਬ ਹੈਸ ਟੂ ਬੀਨ ਪੰਜਾਬ ਦੇ ਮੁੱਦੇ ਸਭ ਤੋਂ ਇੰਪੋਰਟੈਂਟ ਹੈ ਭਾਈਚਾਰਕ ਸਾਂਝ ਸਭ ਤੋਂ ਇੰਪੋਰਟੈਂਟ ਹੈ ਬੰਦੀ ਸਿੰਘ ਦੇ ਇੰਪੋਰਟੈਂਟ ਇਸ਼ੂਜ਼ ਨੇ ਪੰਜਾਬੀ ਇਸ਼ੂਜ਼ ਅਡਰੈਸ ਹੋਣਗੇ ਉਸ ਤੋਂ ਬਾਅਦ ਇਹ ਗੱਲਾਂ ਤੇ ਬਾਰੇ ਜਵਾਬ ਦਿੱਤਾ ਜਾ ਸਕਦਾ। ਇੱਕ ਹੁਣ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ 23 ਜਨਵਰੀ ਦੀ ਕਵਰੇਜ ਕਰਨੀ ਹੈ। ਜ਼ਰੂਰ ਕਰੋ। ਜਿੱਥੇ ਮੰਤਰੀ ਸੇਬਾਂਡ ਵਧੀਆ ਝੰਡਾ ਚਲਾਉਂਦੇ ਆ। ਉਹਦੀ ਚੰਗੀ ਤਰ੍ਹਾਂ ਕਵਰੇਜ ਕਰੋ। ਕਵਰੇਜ ਹੋਣੀ ਚਾਹੀਦੀ ਹੈ ਕਿਉਂਕਿ ਬਹੁਤ ਵੱਡਾ ਸਾਡਾ ਦਿਨ ਹੈ। ਪਰ ਜਿੱਥੇ ਇਹਨਾਂ ਨੇ ਝੰਡੇ ਚਲਾਉਣੇ ਆ ਜਿੰਨਾਂ ਤੇ ਇਦਾਂ ਤੇ ਜੁਰਮ ਹੈ। ਉੱਥੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ ਕਿ ਦੋ ਬੰਦੇ ਚਾਦਰ ਫੜ ਕੇ ਨਾਲ ਲੈ ਜਾਓ। ਝੰਡੇ ਦੀ ਫੋਟੋ ਆਵੇ ਬੰਦੇ ਨਹੀਂ ਹੋਣੀ ਚਾਹੀਦੀ। ਜੇ ਤੋਂ ਬੱਚਿਆਂ ਤੇ ਬਹੁਤ ਮਾੜਾ ਅਸਰ ਪੈਂਦਾ ਬਿਲਕੁਲ ਠੀਕ ਹੈ ਇਹ ਹੁਣ ਅਸੀਂ ਤੁਹਾਡੇ ਤੇ ਵੀ ਦੇਖਾਂਗੇ ਕਿ ਤੁਸੀਂ ਵੀ ਕਿੰਨਾ ਕੁ 26 ਜਨਵਰੀ ਦੀ ਪਹਿਰਾ ਦਿੰਦੇ ਹੋ ਜਾਂ ਦੇਖ ਕੇ ਫੋਟੋ ਖਿੱਚੀ ਵੀ ਜਾਵੇ ਦਿੱਸੀ ਖੜਿਆਂ ਦੀ ਤੇ ਉੱਤੇ ਉਹ ਕਿਦਾਂ ਸਕਰੀਨ ਸਕਰੂਨ ਪਾ ਕੇ ਤੁਸੀਂ ਲੋਕਾਂ ਚ ਲੈ ਕੇ ਜਾਣੀ ਹੈ ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ 26 ਜਨਵਰੀ ਦੀ ਸਾਰਿਆਂ ਨੂੰ ਸਰਕਲ ਉਸ ਦਿਨ ਦੀ ਜਿਹੜੀ ਹੈ ਬਹੁਤ ਸੀਰੀਅਸ ਗੱਲ ਕਰ ਰਹੇ ਆ ਉਹਦੇ ਤੇ ਤੁਸੀਂ ਕਿਰਪਾ ਕਰਕੇ ਇਹ ਹੁਣ ਅਸੀਂ ਆਪ ਟੈਲੀਵਿਜ਼ਨ ਦੇਖਾਂਗੇ ਕਿ ਇਹਨਾਂ ਥਾਵਾਂ ਦੀ ਜਿੱਥੇ ਜਿੱਥੇ ਆਦੇ ਜਦ ਤੱਕ ਤਾਂ ਨਹੀਂ ਹੋਇਆ ਕਿ ਕਿੱਥੇ ਕਿੱਥੇ ਚਲਾਉਣੇ ਆ ਵੀ ਉੱਥੇ ਉੱਥੇ ਕਿਹਦੀ ਕਿਹਦੀ ਡਿਊਟੀ ਲੱਗਦੀ ਆ ਤੇ ਕਿੰਨੀ ਕੋ ਉਹ ਡਿਊਟੀ ਨਿਭਾਉਂਦੇ ਆ ਹੁਣ ਤੁਹਾਡੇ ਨੂੰ ਡਿਊਟੀ ਨਹੀਂ। ਮੈਂ ਬਾਤ ਤਾਂ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਜੀ। ਦੇਖੋ 26 ਜਨਵਰੀ ਦਾ ਸਤਕਾਰ ਕਰਨਾ ਬਣਦਾ ਮਗਰ ਜਿੱਥੇ ਇਹ ਜੇ ਜੇ ਸਰਕਾਰ ਹਲੇ ਵੀ ਨਾ ਹਟੀ ਇਹ ਜੇ ਡਿਫਾਲਟਰ ਮਨਿਸਟਰਾਂ ਨੂੰ ਭੇਜੂਗੀ ਫਿਰ ਲੋਕਾਂ ਨੂੰ ਇਹ ਜਿਆਦਾ ਬਾਈਕਾਟ ਕਰਨਾ ਚਾਹੀਦਾ ਮਗਰ 26 ਜਨਵਰੀ ਦਾ ਸਤਕਾਰ ਜ਼ਰੂਰ ਕਰਨਾ ਚਾਹੀਦਾ। ਨਾ ਇਹ ਜਿਆਦਾ ਭਾਸ਼ਣ ਸੁਣਨ ਦੀ ਲੋਟ ਹੈ ਨਾ ਇਹ ਨਾ ਜਿਹੜਾ ਲਾਲ ਫੋਟੋ ਖਚਾਉਣ ਦੀ ਲੋਟ ਹੈ ਬ ਕੋਈ ਪੰਜਾਬ ਦੀ ਇੱਕ ਬੜੀ ਗੰਭੀਰ ਤਸਵੀਰ ਇੱਕ ਬੜੀ ਸੈਡ ਤਸਵੀਰ ਇਹ ਪੇਸ਼ ਕਰਦੀ ਹੈ ਸਰਕਾਰ ਬਾਦਲ ਸਾਹਿਬ ਨੇ ਵੀ ਟਵੀਟ ਕੀਤਾ ਕਿ 22 ਤਾਰੀਖ ਨੂੰ ਪੰਜਾਬ ਵਿੱਚ ਕੋਈ ਨਹੀਂ ਕੀਤੀ ਗਈ ਔਰ ਸਾ ਕੋਈ ਸੁਕਾ ਦਾ ਹੁਕਮ ਦੇ ਸਰ ਕੋਈ ਵਿਧਿਆਪਨ ਜਾਰੀ ਕੀਤਾ ਗਿਆ ਹੈ ਕਿ ਕੈਸੇ ਦਿੱਖਿਆ ਕਾਲੇ ਦਰ ਦਸੂ ਦੇਖੋ ਗੱਲ ਇਹ ਹੈ ਕਿ ਜੇ ਨਹੀਂ ਕੀਤਾ ਗਿਆ ਤੇ ਕੁਦਰਤੀ ਕਰਦਾ ਹੈ ਉਹਨਾਂ ਨੂੰ ਖੁਸ਼ੀ ਤਾਂ ਹੀ ਹੋਈ ਇਸ ਕੱਲ ਅਦਰਵਾਇਜ ਇੱਥੇ ਹਰ ਚੀਜ਼ ਦਾ ਟਵੀਟ ਕੀਤਾ ਜਾਂਦਾ ਹੈ ਹਰ ਨਿੱਕੀ ਤੋਂ ਨਿੱਕੀ ਘਟਨਾ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੀ ਵੀਡੀਓ ਪੈਂਦੀ ਹੈ ਤੇ ਕੱਲ ਤਾਂ ਇੰਨਾ ਵੱਡਾ ਦਿਨ ਸੀ ਇਸ ਕਰਕੇ ਇਹ ਤਾਂ ਹੁਣ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਨੂੰ ਵੀ ਪੁੱਛਿਆ ਕਰੋ ਨਾ ਕਿ ਘੱਟੋ ਘੱਟ ਦਸੰਤ ਸਹੀ ਨਾ ਕਿ ਇੱਥੇ ਕੇਜਰੀਵਾਲ ਨੇ ਜਿਹੜੇ ਆ ਪਾਣੀ ਵੀ ਪੀਣਾ ਹੋਵੇ ਤਾਂ ਸਾਰੇ ਦੇਖਦੇ ਇhtiyar ਲੱਗੇ ਕਿ ਉਹਨਾਂ ਨੇ ਪਾਣੀ ਦਾ ਕੰਪ ਕੀਤਾ ਜਾਂ ਦਾ ਕੰਪ ਕੀਤਾ ਪੈਸਾ ਸਾਡਾ ਲੱਗਦਾ ਇਹ ਹੁਣ ਜਾ ਕੇ ਤੁਸੀਂ ਪੁੱਛੋ ਦੇਖੋ ਛੁੱਟੀ ਨਾ ਦੇਣਾ 22 ਤਰੀਕ ਨੂੰ ਅਯੋਧਿਆ ਦੇ ਮੰਦਿਰ ਤੇ ਉਦਘਾਟਨ ਤੇ ਜੀਤੇ ਨਾਲ ਵੱਡੀ ਗਿਣਤੀ ਚ ਮжоਰਿਟੀ ਲੋਕਾਂ ਦੀ ਆਸਥਾ ਜੁੜੀ ਐ ਐਵਰੀਬਾਡੀ ਵਾਂਟਡ ਟੂ ਬੀ ਪਾਰਟ ਸਭ ਇਸ ਚ ਹਿੱਸਾ ਲੈਣਾ ਚਾਹੁੰਦੇ ਚ ਚਾਹੇ ਸ਼ੋਭਾ ਯਾਤਰਾ ਦੇ ਰੂਪ ਚ ਚਾਹੇ ਮੰਦਿਰਾਂ ਚ ਮੱਠਾ ਦੇ ਕੇ ਪ੍ਰਾਣ ਪ੍ਰਤਿਸ਼ਤਾ ਦੇ ਇਸ ਮੌਕੇ ਤੇ ਹਿੱਸਾ ਲੈਣਾ ਚਾਹੁੰਦੇ ਸੀ ਜੇ ਨਹੀਂ ਦਿੱਤੀ ਛੁੱਟੀ ਆਈ ਥਿੰਕ ਇਟ ਇਜ਼ ਅ ਬਿਗੇਸਟ ਡਿਸਰੈਸਪੈਕਟ ਭਗਵੰਤ ਮਾਨ ਦਾ ਆਮ ਆਦਮੀ ਪਾਰਟੀ ਦਾ ਭਗਵਾਨ ਰਾਮਚੰਦਰ ਜੀ ਮਹਾਰਾਜ ਦੇ ਇਸ ਦਿਨ ਨੂੰ ਜਿਹੜਾ ਸਮਰਪਿਤ ਪ੍ਰੋਗਰਾਮ ਸੀ ਉਹਨੂੰ ਡਿਸਰੈਸਪੈਕਟ ਕਰਨਾ ਔਰ ਡਿਸਰੈਸਪੈਕਟ ਸ਼ੋ ਕਰਨਾ ਮੈਂ ਸਮਝਦਾ ਠੀਕੇ ਸਾਹਿਬ ਤੋਤਾ ਸਿੰਘ ਠੀਕੇ ਸਾਹਿਬ ਕਿਹਦੇ ਦਾ ਤੋਤਾ ਸਿੰਘ ਇੱਕ ਸਾਲ ਸਾਢੇ ਹੋਈ ਸੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀਗਾ ਜੀ ਇਹ ਉਮੀਦ ਹੈ ਕਿ ਅੱਜ ਜਿਹੜੇ ਮੰਤਰੀ ਤੇ ਇਲਜ਼ਾਮ ਲਗਾ ਰਹੇ ਹੋ ਕਿਤਨੇ ਕਿਤਨੇ ਨੈਤਿਕਤਾ ਤੇ ਅਸਤੀਫਾ ਦੇਣਗੇ ਓਏ ਏਡੇ ਬੇਇੱਜ਼ਤਮ ਨੇ ਇੰਨਾ ਤੋਂ ਨੈਤਿਕਤਾ ਕਿਹੜੀ ਭਾਲਦੇ ਹੋ ਤੁਸੀਂ ਤਾਂ ਆਪ ਦੀ ਆਪ ਦੀ ਜਾਨ ਬਚਾਓ ਜਿਹੜੇ ਕਵਰ ਕਰਨ ਵੀ ਜਾਣਦੇ ਹੋ ਏਡੇ ਮਤਲਬ ਘਟੀਆ ਕਿਸਮ ਦੇ ਬੰਦੇ ਇੰਨਾ ਤੋਂ ਕੋਈ ਨੈਤਿਕਤਾ ਇਨ੍ਹਾਂ ਚ ਕਿਦੇ ਨੇੜੇ ਤੋਂ ਨਿਕਲਦੀ ਆ ਮਤਲਬ ਨੈਤਿਕਤਾ ਨੂੰ ਸ਼ਰਮ ਆ ਜਾਂਦੀ ਹੈ ਇਨ੍ਹਾਂ ਦੇ ਕੋਲ ਜਾਣ ਤੋਂ ਜੀਰੇ ਸਾਹਿਬ ਅੱਜ ਨਵੋ ਇਹ ਚੰਗੀ ਗੱਲ ਹੈ ਜੀ ਜਿੱਥੇ ਨਾਨਕ ਦਾ ਹਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦੀ ਅਰਦਾਸ ਹੁੰਦੀ ਹੋਵੇ ਉੱਥੇ ਕੋਈ ਜਾਵੇ ਤੇ ਉਹਨਾਂ ਨੂੰ ਚੁਪ ਕਾਮਨਾਵਾਂ ਵਧਾਈ ਔਰ ਗੁਰੂ ਸਾਹਿਬ ਮੇਰ ਕਰਨ ਜੀ ਸਭ ਤੇ ਇਹ ਦੇਖੋ ਕਿ ਇਹ ਕਿਹੜਾ ਰਿਸਕ ਰਿਹਾ ਹੈ ਇਹ ਵੀ ਦੇਖੋ ਕਿ ਕਿੰਨਾ ਆਦੇ ਤੀਜੀ ਵਾਰੀ ਸਰਕਾਰ ਵੱਡਾ ਤਾਲਾ ਪਾਉਂਦੀ ਹੈ ਸਰਕਾਰ ਆਮ ਆਦਮੀ ਪਾਰਟੀ ਦੇਖੋ ਬੰਦਾ ਨੋਮੀਨੇਟਡ ਵੀ ਹੁੰਦਾ ਗੌਰਮੈਂਟ ਦਾ ਹੁੰਦਾ ਕਿ ਜਿਹੜਾ ਉਹਨਾਂ ਦਾ ਦਿਲਨ ਦਾ ਉਹ ਭਾਗ ਹੈ ਉਹ ਸਟੇਟ ਗੌਰਮੈਂਟ ਦੇ ਅੰਦਰ ਹੈ ਤੇ ਲਗਾਤਾਰ ਤਿੰਨ ਸਾਲ ਦਾ ਤੋਤਾ ਸਰਕਾਰਾਂ ਉਹਨਾਂ ਦੀ ਹੈ ਤੇ ਫਿਰ ਬੰਦੇ ਜਿਹੜੇ ਨੋਮੀਨੇਟ ਵੀ ਹੁੰਦੇ ਆ ਕਿਸੇ ਕਮੇਟੀ ਦੇ ਵਿੱਚ ਜਾਂ ਕੋਈ ਵੀ ਹੁੰਦਾ ਜਾਂ ਐਕਸੈਕਿਊਟਿਵ ਵੀ ਹੁੰਦੇ ਆ ਐਕਸਪੀਸ਼ਲ ਗਵਰਨਮੈਂਟ ਅਧਿਕਾਰੀ ਸਟੇਟ ਗਵਰਨਮੈਂਟ ਦੇ ਅੰਤਮਤ ਚਾਹੇ ਦੇਲ ਦੇਣ ਦਾ ਹੈ ਵਿਜੀਟ ਡਿਪਾਰਟਮੈਂਟ ਤੋਂ ਤੁਸੀਂ ਸਰ ਉਹਦਾ ਉਹ ਉਹਦਾ ਉਹਦਾ 9 ਹੈ ਦਿੱਲੀ ਸੈਂਟੈਂਸ ਬੋਰਡ ਸੈਂਟੈਂਸ ਰਿਵਿਊ ਬੋਰਡ ਰਾਈਟ ਸੈਂਟੈਂਸ ਰਿਵਿਊ ਬੋਰਡ ਅਕੇ ਲਵਜ ਹੈ ਦਿੱਲੀ ਹੁਣ ਦਿੱਲੀ ਸੈਂਟੈਂਸ ਰਿਵਿਊ ਬੋਰਡ ਸਰਕਾਰ ਕਿਦੀ ਦਿੱਲੀ ਕੇਜਰੀਵਾਲ ਸਾਹਿਬ ਦੀ ਮжоਰਿਟੀ ਕਿੰਨੀ 4 ਜਾਂ 5 ਐਮਐਲਏ ਨੇ ਵਿਰੋਧੀ ਦੇ ਵਰੋਧੀ ਧਿਰ ਦਾ ਕੋਈ ਐਮ ਐਲ ਏ ਉਸ ਰਿਵਿਊ ਬੋਰਡ 'ਚ ਮੈਂਬਰ ਆ ਤੁਹਾਨੂੰ ਮਿਨਿਟਸ ਆਫ ਦ ਮੀਟਿੰਗ ਸਿਲੈਕਟਿਵ ਸ਼ੋਅ ਕੀਤੀ ਆ ਰਿਵਿਊ ਬੋਰਡ 'ਚ ਮੈਜੋਰਿਟੀ ਸਰਕਾਰ ਦੀ ਆ ਔਰ ਜਿਹੜੇ ਸਰਕਾਰ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਮਤਅਤ ਚੱਲਦੇ ਆ ਜਦ ਤਾ ਇਹਨਾਂ ਨੂੰ ਕੋਈ ਗੱਲ ਨਹੀਂ ਸੂਟ ਕਰਦੀ ਤੇ ਚੀਫ ਸੈਕਟਰੀ ਨੂੰ ਆਪਦੇ ਘਰੇ ਪੁਲਾ ਕੇ ਉਹਨੂੰ ਲਪੇੜੇ ਵੀ ਲਾ ਦਿੰਦੇ ਉਹ ਵੀਡੀਓ ਵੀ ਜਨਤਕ ਹੋਈਆਂ ਨੇ ਤੇ ਜਦ ਕੋਈ ਗੱਲ ਸੂਟ ਕਰਦੀ ਆ ਤੇ ਫੇਰ ਇਹ ਡਰਾਮਾ ਨਵਾਂ ਰਚ ਦਿੰਦੇ ਔਰ ਕਮਾਲ ਦੀ ਗੱਲ ਹੈ ਕਿ ਜਵਾਬ ਦਿੱਲੀ ਸਰਕਾਰ ਨਹੀਂ ਦੇ ਰਹੀ ਆ ਜਿਹੜਾ ਪੰਜਾਬ 'ਚ ਇੱਕ ਉਹਨਾਂ ਦਾ ਸਪੋਕਸਪਰਸਨ ਹੈ ਜੀਦਾ ਪੰਜਾਬ ਸਰਕਾਰ 'ਚ ਨਾ ਦਿੱਲੀ ਸਰਕਾਰ 'ਤੇ ਕੋਈ ਉਹਦਾ ਉਹ ਜਵਾਬ ਦੇ ਰਿਹਾ ਸੋ ਇਟ ਇਜ਼ ਅ ਪਿਓਰ ਲਾਇ ਉਹਦੇ 'ਚ 25 ਸਾਲ ਪਾਇਆ ਹੋਇਆ ਪ੍ਰੋਫੈਸਰ ਦਵਿੰਦਰ ਪਾਲ ਭੋਲਰ ਜੀ ਦਾ ਬੜਕੀ ਜਿਤਕੀ ਰਿਕਾਰਡ ਆ 29 ਸਾਲ ਐਂਡ 7 ਟਾਈਮਸ ਉਹਨੂੰ ਰਿਜੈਕਟ ਕੀਤਾ ਗਿਆ ਇਹ ਮੈਟਰ ਆਫ ਰਿਕਾਰਡ ਹੈ ਕੇਜਰੀਵਾਲ ਸਾਹਿਬ ਨੇ ਆਪ ਐਡਮਿਟ ਕੀਤਾ ਸੋ ਡੂ ਨਾਟ ਮਿਸਲੀਡ ਝੂਠਾ ਬੋਲੋ ਲੋਕਾਂ ਕੋਲੋਂ ਕਿਉਂਕਿ ਬੰਦੀ ਸਿੰਘਾ ਦੇ ਮੁੱਦੇ ਤੇ ਤੁਸੀਂ ਕੇਜਰੀਵਾਲ ਸਾਹਿਬ ਦੀ ਇੱਕ ਸਟੇਟਮੈਂਟ ਦਿਖਾ ਦਿਓ ਜਿਹੜੀ ਕਹਿੰਦੀ ਹੈ ਕਿ ਇਹਨਾਂ ਨੂੰ ਛੱਡਤਾ ਜਾਵੇ ਵਿਖਾਓ ਮੈਨੂੰ ਸੋ ਵਾਟ ਆ ਸਪੋਕਸਪਰਸਨ ਸੇਸ ਉਸ ਨੂੰ ਤਵੱਜੋ ਨਾ ਦਿਓ ਇਟ ਇਜ਼ ਅ ਸਟੇਟ ਬੋਰਡ ਲਿਖਿਆ ਹੈ ਦਿੱਲੀ ਸਟੇਟ ਰਿਵਿਊ ਬੋਰਡ ਸਟੇਟ ਦੀ ਸਰਕਾਰ ਕੀ ਦੀ ਆਮ ਆਦਮੀ ਪਾਰਟੀ ਸੱਤ ਚੋਂ ਸਰ ਸੱਤ ਚੋਂ ਦੋ ਮੈਂਬਰ ਇੱਕ ਜੁਡੀਸ਼ਰੀ ਹੈ ਇੱਕ ਹੋਮ ਮਿਨਿਸਟਰ ਦਾ ਪੰਜ ਇਹਨਾਂ ਦੇ ਗਵਰਨਰ ਦੇਖੋ ਆਪ ਦਾ ਇਹ ਕੋਈ ਡਿਪ ਸਟਿਕ ਤੋਂ ਹੈ ਜੀ ਫਾਇਦਾ ਨੁਕਸਾਨ ਕੀ ਹਰ ਆਪੋਜੀਸ਼ਨ ਪਾਰਟੀ ਕੀ जो पंजाब या सूबे के मुद्दे हैं उनको लोगों के सामने ले आना है और लोगों ने उसके बाद फैसला करना है सो so ये किसी फायदे नुकसान से नहीं जुम्मेवार से जो जुम्मेवार बनती है हम उसको निभा रहे हैं इट इज नॉट टू सी वॉट इज द बेनिफिट और वॉट इज नॉट द राइट थिंग वॉट इज नॉट गोइंग टू बेनिफिट आउट ऑफ दिस वॉट इज द ट्रू पिक्चर ऑफ पंजाब फ्रॉम द बॉर्डर्स ऑफ वाटा वे वी डिमांड प्री पेड जो बॉर्डर पे किसान है उनके लेके मुलाजिम किसान खेत मजदूर व्यापारी इंडस्ट्री लॉ एंड ऑर्डर इंडस्ट्री लीविंग पंजाब बिकॉज ऑफ बैड गवर्नेंस ये सब मुद्दे लेके लोगों के पास जाएंगे नो जॉब्स, इफ देर इज अ जॉब इट्स ओनली फॉर आउटसाइडर्स पीपल लाइक आदिल एंड सिक्सना विल गेट जॉब्स उनको घर भी मिलेंगे ਉਨਕਿਉਂਕਿ ਉਹਨਾਂ ਨੇ ਝੂਠ ਫੈਲਾਣਾ ਹੁੰਦਾ ਹੈ ਝੂਠ ਇਸ਼ਤਿਹਾਰ ਲਗਾਉਣੇ ਹੁੰਦੇ ਆ ਸੋ ਉਹ ਗਿਆ ਨੂੰ ਨੌਕਰੀ ਵੀ ਹੈ ਗਨਮੈਨ ਵੀ ਹੈ ਨੋਵਾ ਗੱਡੀ ਵੀ ਹੈ ਤੇ ਪੰਜਾਬ ਦੇ ਨਿਆਣੇ ਜਹਾਜ਼ ਚੜ ਚੜ ਬਾਹਰ ਜਾ ਰਹੇ ਥੈਂਕ ਯੂ ਬਹੁਤ ਬਹੁਤ ਧੰਨਵਾਦ